117 ਸਕੂਲ ਆਫ ਐਮੀਨੈਂਸ ਬਣਨਗੇ। ਸਰਕਾਰੀ ਸਕੂਲਾਂ ਦੇ ਵਿੱਚ ਸ਼ਾਨਦਾਰ ਪੜ੍ਹਾਈ, ਸਰਕਾਰੀ ਸਕੂਲ, ਸ਼ਾਨਦਾਰ ਬਿਲਡਿੰਗ। ਸਰਕਾਰੀ ਸਕੂਲਾਂ 'ਚ ਐਸਟ੍ਰੋਟਰਫ ਹੈ, ਸਰਕਾਰੀ ਸਕੂਲਾਂ ਦੇ ਵਿੱਚ ਇੰਨੇ ਸ਼ਾਨਦਾਰ ਫਰਨੀਚਰ ਤੋਂ ਲੈ ਕੇ ਇਨਫਰਾਸਟ੍ਰਕਚਰ ਹੈ। ਤੇ ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ ਨੂੰ। ਬੱਚਾ ਜਿਹੜਾ ਹੈ ਉਹ ਦਿਲੋਂ ਸਕੂਲ ਜਾਵੇ ਤੇ ਦਿਲੋਂ ਹੀ ਆਪਦੇ ਮਨਪਸੰਦ ਦੀ ਪੜ੍ਹਾਈ ਕਰੇ। ਸਕੂਲ ਆਫ ਐਮੀਨੈਂਸ ਇਹੀ ਹੈ। ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ, ਤਾਂ ਕਿ ਉਹ ਬੱਸਾਂ ਜਿਹੜੀਆਂ ਬੱਚਿਆਂ ਨੂੰ, ਖਾਸ ਤੌਰ ਤੇ ਕੁੜੀਆਂ ਨੂੰ ਲੈ ਕੇ ਵੀ ਜਾ ਸਕਣ ਤੇ ਘਰੇ ਵੀ ਪਹੁੰਚਾ ਸਕਣ। ਹੁਣ ਤੁਹਾਨੂੰ ਕਿਸੇ ਸਕੂਲ 'ਚ ਤੱਪੜ ਨਹੀਂ ਮਿਲਣਗੇ, ਸਿਰਫ ਫਰਨੀਚਰ ਵਾਲੇ ਸਕੂਲ ਮਿਲਣਗੇ, ਸ਼ਾਨਦਾਰ ਬਾਥਰੂਮ ਹੋਣਗੇ। ਕੋਈ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਡਰ ਨਹੀਂ ਹੋਊਗਾ ਮਾਪਿਆਂ ਨੂੰ ਕਿ ਅਸੀਂ ਇਸ ਸਕੂਲ 'ਚ ਬੱਚਾ ਕਿਉਂ ਪੜ੍ਹਾ ਰਹੇ ਹਾਂ।
School of eminence, ਨਵੇਂ ਤਜਰਬੇ, ਨਵੇਂ ਯਤਨ, ਨਵੀਂ ਪ੍ਰੇਰਣਾ।